ਜਦੋਂ ਦੇ ਆਪਾਂ ਬਣੇ ਆ, ਇਹ ਤਾਂ ਇਹ ਤਾਂ ਕਿਸੇ ਨਹੀਂ, ਪਚਾਸੀ ਦੀਆਂ ਪਚਾਸੀ ਵਾਰਡਾਂ ਜੇ ਭਾਵੇਂ ਇਹਨਾਂ ਦੀਆਂ ਵੀ ਹੈ, ਤੁਸੀਂ ਇਹਨਾਂ ਦੇ ਕੌਂਸਲਰਾਂ ਕੋਲ ਵੀ ਜਾ ਕੇ ਪੁੱਛ ਲਓ। ਤੁਸੀਂ ਤੁਸੀਂ ਤਾਂ ਮੈਂ ਤਾਂ ਓਪੋਜੀਸ਼ਨ ਵਾਲਾ, ਓਪੋਜੀਸ਼ਨ ਨੂੰ ਤੁਸੀਂ ਪੁੱਛ ਰਹੇ ਹੋ, ਤੁਸੀਂ ਇਹਨਾਂ ਦੇ ਵੀ ਕਿਸੇ ਕੌਂਸਲਰ ਨੂੰ ਜਾ ਕੇ ਪੁੱਛ ਲਓ, ਉਹ ਇਹੋ ਹੀ ਕਹਿਣਗੇ ਕਿ ਪੱਖਪਾਤ ਕਰਦੇ ਆ। ਕਾਰਨ ਦੇਖੋ ਕੀ ਕਹਿੰਦੇ ਆ, ਸਰਕਾਰ ਦੀਆਂ ਆਪਣੀਆਂ ਨਲਾਇਕੀਆਂ, ਸੀਵਰੇਜ, ਪਾਣੀ ਦੀ ਸਮੱਸਿਆ, ਪਾਣੀ ਗੰਦਾ ਪਾਣੀ ਆਉਣਾ, ਜਾਂ ਤੁਸੀਂ ਤੁਸੀਂ ਦੇਖ ਹੀ ਰਹੇ ਹੋ ਨਵਾਂ ਜਮਨ ਨਵਾਂ ਜਿਹੜਾ ਤੰਤਰ ਸਟਾਰਟ ਹੋਇਆ ਹੈ, ਕੂੜੇ ਦੇ ਢੇਰ। ਨੌਂ ਮਹੀਨੇ ਹੋ ਗਏ ਆ, ਇੱਕ ਵਾਰੀ ਮੀਟਿੰਗ ਹੋਈ ਹੈ ਹਾਊਸ ਦੀ, ਬਸ ਇੱਕ ਵਾਰੀ। ਇੰਨੇ ਕੁ ਇੰਨੇ ਕੁ ਕੀ ਕਹਿੰਦੇ ਸਮੱਸਿਆਵਾਂ ਵਾ ਕਿ ਜਿਹੜੇ ਆਪਾਂ ਹਾਊਸ ਦੇ ਵਿੱਚ ਚੁੱਕਣਾ ਚਾਹੁੰਦੇ ਆ ਕਿ ਹਾਊਸ ਦੀ ਮੀਟਿੰਗ ਹੀ ਨਹੀਂ ਸੱਦਦੇ। ਜਗ੍ਹਾ ਜਗ੍ਹਾ ਦੇਖ ਰਹੇ ਆ, ਜਗ੍ਹਾ ਕਿੱਥੋਂ ਪੈਸੇ ਏੜ ਕੇ ਜਾਣੇ, ਕਿੱਥੋਂ ਪੈਸੇ ਪੂਰੇ ਕਰਕੇ ਜਾਣੇ ਆ। ਕਿਆ ਸ਼ਹਿਰ ਦਾ ਕੰਮ ਨਹੀਂ ਨਜ਼ਰ ਆ ਰਿਹਾ? ਕੋਈ ਵਾਰਡ ਦਾ, ਹਰ ਪਰਿਵਾਰ ਦਾ ਜਿਹੜਾ ਵਾਰਡ ਦਾ ਮੈਂਬਰ ਹੈ, ਉਹ ਮੇਰਾ ਪਰਿਵਾਰ ਦਾ ਮੈਂਬਰ ਹੈ। ਮੇਰੀ ਵਾਰਡ ਤੇ ਮੇਰਾ ਪਰਿਵਾਰ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਵਾਰਡ ਸਰਵੇ, ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਉਨੱਤੀ ਦੇ ਵਿੱਚ, ਜਿੱਥੇ ਸਾਡੇ ਨਾਲ ਗੱਲਬਾਤ ਕਰਨ ਲਈ ਪਾਰਸ਼ਦ ਪਤੀ Rajiv Chhabra ਜੀ ਨੇ। ਵਾਰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਸੀ ਜਿਹੜੇ ਹੋਣ ਵਾਲੇ ਸੀ, ਪਹਿਲ ਦੀ ਆਧਾਰ ਤੇ ਕਿਹੜਾ ਮੁੱਦਾ ਰਿਹਾ ਜ- ਚੁਣਾਵਾਂ ਦੇ ਦੌਰਾਨ, ਜਿੱਥੇ ਢਾਈ ਸਾਲ ਚੁਣਾਵ ਜਿਹੜੇ ਲੇਟ ਹੋਏ ਨੇ ਉਸ ਦੇ ਬਾਰੇ ਵੀ ਚਰਚਾ ਕੀਤੀ ਜਾਏਗੀ, ਔਰ ਪਿਛਲੇ ਨੌਂ ਮਹੀਨਿਆਂ ਤੋਂ ਜਦ ਤੋਂ ਨਿਗਮ ਦਾ ਜਿਹੜਾ ਮੁੜ ਸੰਚਾਰ ਹੋਇਆ ਵਾ, ਉਸ ਦੇ ਵਿੱਚ ਕਿਹੜੇ-ਕਿਹੜੇ ਹਾਊਸ ਦੇ ਵਿੱਚ ਮੁੱਦੇ ਚੁੱਕੇ ਗਏ, ਉਹਨਾਂ ਬਾਰੇ ਵੀ ਗੱਲਬਾਤ ਕੀਤੀ ਹੈ। ਛਾਬੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪੰਜਾਬ ਟਾਈਮ ਤੇ।
ਤੁਹਾਡਾ ਵੀ ਪਹਿਲਾਂ ਬਹੁਤ ਬਹੁਤ ਧੰਨਵਾਦ ਪੰਜਾਬ ਭਾਰਤ ਟੀਮ ਦਾ, ਮੁਕੇਸ਼ ਬਾਵਾ ਜੀ, ਤੁਹਾਡੇ ਤੁਹਾਡਾ ਮੇਰੇ ਦਫ਼ਤਰ ਵਿਖੇ ਪਹੁੰਚਣ ਦਾ ਔਰ ਤੁਹਾਡੇ ਦਰਸ਼ਕਾਂ ਦਾ, ਦੇਖਣ ਵਾਲੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਤੁਸੀਂ ਮੇਰੇ ਦਫ਼ਤਰ ਵਿਖੇ ਆਏ ਹੋ, ਮੈਂ ਪੰਜਾਬ ਭਾਰਤ ਟੀਮ ਦਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਆਪਣੇ ਦਫ਼ਤਰ ਵਿਖੇ ਪਹੁੰਚਣ ਤੇ। ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਉਨੱਤੀ ਨੰਬਰ ਵਾਰਡ ਦੀ ਪਰਿਵਾਰ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ।
ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ ਅਸੀਂ ਸ਼ੁਰੂ ਕਰਨੇ ਆ। ਢਾਈ ਸਾਲ ਚੁਣਾਵ ਲੇਟ ਹੋਏ, ਕਿਵੇਂ ਵੇਖਦੇ ਹੋ, ਕੀ ਕਾਰਨ ਰਹੇ, ਕਿਉਂ ਚੁਣਾਵ ਲੇਟ ਹੋਏ?
ਦੇਖੋ, ਇਹ ਤਾਂ ਸਰਕਾਰ ਕੋ ਇਹ ਜੇ ਤੁਸੀਂ ਕੁਐਸਚਨ ਪੁੱਟ ਕਰੋ ਤੇ ਜ਼ਿਆਦਾ ਵਧੀਆ ਹੋਏਗਾ। ਤੁਸੀਂ ਮੈਂ ਤੇ ਓਪੋਜੀਸ਼ਨ ਚ ਆ ਜੀ, ਲੇਟ ਕਰਾਣੇ ਜਾਂ ਸਵੇਰ ਕਰਾਣੇ ਇਹ ਤੇ ਇਹਨਾਂ ਦਾ ਆਪਣਾ ਮੁੱਦਾ ਸੀਗਾ।
ਪਰ ਕਾਰਨ ਕੀ ਸਮਝਦੇ ਕਿ ਕਾਰਨ?
ਕਾਰਨ ਦੇਖੋ ਕੀ ਕਹਿੰਦੇ ਆ, ਸਰਕਾਰ ਦੀਆਂ ਆਪਣੀਆਂ ਨਲਾਇਕੀਆਂ। ਸਰਕਾਰ ਜਿਹੜਾ ਵਾ ਸਾਰੀ ਆਪਣੀ ਲਿਸਟਿੰਗ ਔਰ ਸਾਰਾ ਕੁਝ ਪੂਰਾ ਨਹੀਂ ਕਰ ਸਕੀ ਜਿਹਦੇ ਨਾਲ ਇਹ ਇਲੈਕਸ਼ਨ ਕਰਾ ਸਕਣ। ਇਹਨਾਂ ਦੇ ਕੋਲ ਕੀ ਕਹਿੰਦੇ ਆ ਆਪਣੀ ਜਿਹੜੀ ਹੈ ਐਮਐਲਏਸ਼ਿਪ ਜਾਂ ਦੂਜਾ ਕੋਈ ਨਹੀਂ ਸੰਭਾਲਿਆ ਜਾ ਰਿਹਾ ਸੀਗਾ, ਇਹ ਪ੍ਰਪੇਅਰ ਹੀ ਨਹੀਂ ਸੀ ਇਲੈਕਸ਼ਨ ਕਰਾਉਣ ਲਈ। ਇਹ ਤੇ ਸਭ ਤੁਸੀਂ ਸਮਝਦੇ ਹੋ, ਜੇ ਹਾਈ ਕੋਰਟ ਦਾ ਡੰਡਾ ਇਹਨਾਂ ਦੇ ਉੱਤੇ ਅੱਜ ਵੀ ਨਾ ਹੁੰਦਾ ਤੇ ਅੱਜ ਵੀ ਇਹ ਇਲੈਕਸ਼ਨ ਕਰਾਉਣ ਦੇ ਵਿੱਚ ਕੀ ਕਹਿੰਦੇ ਆ ਪੂਰੇ ਹੈਗੇ ਨਹੀਂ ਸੀਗੇ, ਆਪਣੇ ਲਾਈਨ ਤੇ ਨਹੀਂ ਸੀ ਆਉਂਦੇ। ਇਹ ਤਾਂ ਹਾਈ ਕੋਰਟ ਦਾ ਡੰਡਾ ਇਹਨਾਂ ਦੇ ਫਿਰਿਆ ਤੇ ਇਹਨਾਂ ਨੇ ਤਦ ਇਲੈਕਸ਼ਨ ਕਰਵਾਏ ਆ।
ਨੌ ਮਹੀਨੇ ਹੋ ਗਏ ਨੇ ਨਿਗਮ ਦਾ ਸੰਚਾਰ ਹੋਇਆ ਅੰਮ੍ਰਿਤਸਰ ਦੇ ਅਗਰ ਗੱਲ ਕਰੀਏ ਤਾਂ, ਪਰ ਅੰਮ੍ਰਿਤਸਰ ਦੇ ਜੋ ਮੌਜੂਦਾ ਹਾਲਾਤ ਨੇ ਉਹ ਖੁਦ ਹੀ ਬਿਆਨ ਕਰਦੇ ਨੇ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਪਏ ਨੇ, ਪੀਣ ਵਾਲੇ ਪਾਣੀ ਦੀ ਸਮੱਸਿਆ ਨੇ, ਚਾਹੇ ਉਹ ਬਰਸਾਤਾਂ ਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਸੀ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਿਆ। ਪੁਰਾਤਨ ਬਾਜ਼ਾਰ ਹੈ, ਪੁਰਾਤਨ ਵਾਰਡ ਜਿਹੜੀ ਹੈ ਤੁਹਾਡੀ, ਕਿਉਂਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਮੁੱਖ ਮਾਰਗ ਵੀ ਕਿਹਾ ਜਾਂਦਾ ਹੈ। ਕਿਸ ਤਰ੍ਹਾਂ ਦੇ ਨਾਲ ਕਿਹੜੇ ਕਿਹੜੇ ਕੰਮ ਸੀ ਜਿਹੜੇ ਤੁਹਾਡੀ ਵਾਰਡ ਦੇ ਵਿੱਚ ਪਹਿਲ ਦੇ ਆਧਾਰ ਤੇ ਹੋਣ ਵਾਲੇ ਸੀ?
ਦੇਖੋ, ਤੁਸੀਂ ਦੇਖਿਆ ਹੀ ਹੈ, ਸੀਵਰੇਜ ਪਾਣੀ ਦੀ ਸਮੱਸਿਆ, ਪਾਣੀ ਗੰਦਾ ਪਾਣੀ ਆਉਣਾ, ਜਾਂ ਤੁਸੀਂ ਤੁਸੀਂ ਦੇਖ ਹੀ ਰਹੇ ਹੋ ਹੁਣ ਨਵਾਂ ਜਮਨ ਨਵਾਂ ਜਿਹੜਾ ਤੰਤਰ ਸਟਾਰਟ ਹੋਇਆ ਹੈ, ਕੂੜੇ ਦੇ ਢੇਰ, ਇਹਨਾਂ ਕੋ ਜਿਹੜਾ ਜਿਹੜਾ ਕੰਪਨੀ ਨੂੰ ਨਹੀਂ ਸੰਭਾਲਿਆ ਜਾ ਰਿਹਾ, ਕੰਪਨੀ ਦੇ ਆਟੋਆਂ ਦੇ ਵਿੱਚ ਤੇਲ ਨਹੀਂ ਪਾਇਆ ਜਾ ਰਿਹਾ। ਤੁਸੀਂ ਦੇਖਿਓ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਇੱਕ ਤਿਉਹਾਰ ਹੈ, ਤਿਉਹਾਰ ਦੇ ਦਿਨ ਸਟਾਰਟ ਹੋ ਗਏ ਹੈ, ਸ਼ਹਿਰ ਨਰਕ ਦਾ ਨਰਕ ਬਣਿਆ ਪਿਆ, ਕੂੜੇ ਦੇ ਜਗ੍ਹਾ ਜਗ੍ਹਾ ਢੇਰ ਲੱਗੇ ਪਏ ਆ। ਮੈਂ ਪਿਛਲੇ ਦਿਨੀ ਵੀ ਤੁਸੀਂ ਦੇਖਿਆ ਹੋਣਾ, ਮੈਂ ਕਾਰਪੋਰੇਸ਼ਨ ਦੇ ਵਿੱਚ ਵੀ ਇਹ ਗੱਲ ਚੁੱਕੀ। ਕਾਰਪੋਰੇਸ਼ਨ ਦੇ ਜਦੋਂ ਸਾਰੇ ਕੌਂਸਲਰ ਸਾਹਿਬਾਨ ਸਾਡੇ ਇਕੱਠੇ ਹੋਏ, ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਆਪਣੇ ਯੂਥ ਕਾਂਗਰਸ ਦੀ ਸਾਰੇ ਸਾਰੇ ਅਹੁਦੇਦਾਰ ਸਾਹਿਬਾਨ, ਸਾਡੇ ਕਾਂਗਰਸ ਦੀ ਸਾਰੀ ਰੀੜ੍ਹ ਦੀ ਹੱਡੀ ਇਕੱਠੇ ਹੋਏ ਆਪਾਂ, ਮੈਂ ਉੱਥੇ ਵੀ ਇਸ ਇਸ ਗੱਲ ਨੂੰ ਚੁੱਕਿਆ, ਇਸ ਮੁੱਦੇ ਨੂੰ ਚੁੱਕਿਆ, ਅੱਗੇ ਵੀ ਚੁੱਕਦੇ ਰਵਾਂਗੇ। ਜਿਸ ਤਰ੍ਹਾਂ ਮੈਂ ਅੱਗੇ ਵੀ ਦੇਖੋ ਤੁਸੀਂ ਸੀਵਰ ਦੀ ਸਮੱਸਿਆ ਕਰਕੇ ਮੈਂ ਅੱਗੇ ਵੀ ਜਿਹੜਾ ਵਾ ਇਹ ਸਭ ਕੁਝ ਝੇਲ ਚੁੱਕਿਆ ਵਾਂ, ਤੁਸੀਂ ਤੁਸੀਂ ਸਮਝਦੇ ਹੋ। ਸੋ ਇਹ ਜਿਹੜਾ ਸ਼ਹਿਰ ਦਾ ਮੁੱਦਾ ਹੈ, ਸ਼ਹਿਰ ਦਾ ਮੁੱਦਾ ਆਪਾਂ ਹਰ ਵਕਤ ਚੁੱਕਦੇ ਰਵਾਂਗੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਸਾਨੂੰ ਸ਼ਹਿਰ ਦਾ ਕੰਮ ਕਰਾਉਣਾ ਪਵੇ। ਤੁਸੀਂ ਤੁਸੀਂ ਦੇਖੋ ਕਿ ਨੌ ਮਹੀਨੇ ਹੋ ਗਏ ਆ, ਇੱਕ ਵਾਰੀ ਮੀਟਿੰਗ ਹੋਈ ਹੈ ਹਾਊਸ ਦੀ, ਬਸ ਇੱਕ ਵਾਰੀ। ਕਿਆ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਣ ਡਈ? ਸ਼ਹਿਰ ਦਾ ਕੂੜਾ ਜਾਂ ਸ਼ਹਿਰ ਦੇ ਕੰਮ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ? ਆਪਣੀ ਕੁਰਸੀ ਦੇ ਜਿਹੜੇ ਆ ਪੈਸੇ ਨਜ਼ਰ ਆਉਂਦੇ ਆ, ਆਪਣੀ ਕੁਰਸੀ ਦੇ ਜਿਹੜੇ ਕੀ ਕਹਿੰਦੇ ਆ ਇਕੱਠੇ ਕਰਨ ਲਈ ਕੀ ਕਹਿੰਦੇ ਆ, ਇਹ ਜਗ੍ਹਾ ਜਗ੍ਹਾ ਦੇਖ ਰਹੇ ਆ, ਜਗ੍ਹਾ ਕਿੱਥੋਂ ਪੈਸੇ ਏੜ ਕੇ ਜਾਣੇ, ਕਿੱਥੋਂ ਪੈਸੇ ਪੂਰੇ ਕਰਕੇ ਜਾਣੇ ਆ। ਕਿਆ ਸ਼ਹਿਰ ਦਾ ਕੰਮ ਨਹੀਂ ਨਜ਼ਰ ਆ ਰਿਹਾ? ਸ਼ਹਿਰ ਦੇ ਕੰਮ ਨੂੰ ਕੀ ਕਹਿੰਦੇ ਨਿਰੰਕਾਰ ਕਰਕੇ ਇਹ ਆਪਣੇ ਪੈਸੇ ਇਕੱਠੇ ਕਰਕੇ ਘਰ ਜਾ ਰਹੇ ਆ। ਇੱਕ ਮੀਟਿੰਗ ਸੱਦੋ, ਕਿਉਂ ਹਾਊਸ ਦੀ ਮੀਟਿੰਗ ਨਹੀਂ ਸੱਦੇ? ਇਹਨਾਂ ਦੇ ਕੰਨ 'ਚ ਕੋਈ ਕਾਣ ਹੈ?
ਕੀ ਕਾਰਨ ਕੀ ਸਮਝਦੇ ਹੋ, ਮੇਅਰ ਸਾਹਿਬ ਅਗਰ ਮੀਟਿੰਗ ਨਹੀਂ ਬੁਲਾ ਰਹੇ ਤਾਂ ਜਿਹੜਾ ਕੌ- ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਕਿ ਮੀਟਿੰਗ ਬੁਲਾਈ ਜਾਵੇ?
ਬਿਲਕੁਲ, ਮੈਂ ਤੇ ਵੇਖੋ ਕੀ ਕਹਿੰਦੇ ਨੌ ਮਹੀਨੇ ਹੋ ਗਏ ਆ, ਇੱਕ ਵਾਰੀ ਮੀਟਿੰਗ ਹੋਈ ਹੈ। ਦੇਖੋ, ਜਿਹੜੇ ਹੈ ਨੁਮਾਇੰਦੇ ਹੈ, ਉਹਨਾਂ ਨੇ ਆਪਣੀ ਗੱਲ ਚੁੱਕਣੀ ਹੁੰਦੀ ਹੈ, ਗੱਲ ਕਰਨੀ ਹੁੰਦੀ ਹੈ, ਕਿੱਥੇ ਕਰਨ? ਇੱਕ ਹਾਊਸ ਹੀ ਹੁੰਦਾ ਹੈ ਜਿਹੜੀ ਜਿਹੜੀ ਲੋਕਤੰਤਰ ਦੀ ਜਿਹੜੀ ਪਾਵਰ ਹੁੰਦੀ ਹੈ, ਜਿਹਦੇ ਵਿੱਚ ਆਪਾਂ ਜਾ ਕੇ ਆਪਣੀ ਗੱਲ ਕਰ ਸਕਦੇ ਹਾਂ। ਤੁਸੀਂ ਉਹ ਮੀਟਿੰਗ ਹੀ ਨਹੀਂ ਸੱਦੋਗੇ ਤੇ ਕਿੱਥੇ ਕਿੱਥੇ ਲੋਕ ਗੱਲ ਚੁੱਕਣਗੇ? ਕਿੱਥੇ ਆਪਾਂ ਨੁਮਾਇੰਦੇ ਲੋਕ ਗੱਲ ਚੁੱਕਾਂਗੇ? ਇਹ ਇਹਨਾਂ ਦੇ ਇਹਨਾਂ ਨੂੰ ਚਲਾਉਣ ਦਾ ਹੀ ਨਹੀਂ ਪਤਾ, ਇਹਨਾਂ ਨੂੰ ਪਤਾ ਹੀ ਨਹੀਂ ਕਿ ਕੀ ਕਹਿੰਦੇ ਆ ਹਾਊਸ ਚਲਾਈਦਾ ਕਿਸ ਤਰ੍ਹਾਂ ਵਾ। ਨਵੇਂ ਨਵੇਂ ਹੈ ਨਾ ਇਹ, ਨਵੇਂ ਨਵੇਂ ਕੀ ਕਹਿੰਦੇ ਜਿਹੜੇ ਹੁੰਦੇ ਨਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ਹਿਰ ਨੂੰ ਜਾਂ ਆਪਣੇ ਜ਼ਿਲ੍ਹੇ ਨੂੰ ਕਿਸ ਤਰ੍ਹਾਂ ਚਲਾਉਣਾ ਹੈ। ਇਹ ਇਹਨਾਂ ਨੂੰ ਧਿਆਨ 'ਚ ਹੀ ਨਹੀਂਗਾ।
ਜਦ ਵਾਰਡ ਦੇ ਚੁਣਾਵ ਲੜੇ ਜਾ ਰਹੇ ਸੀ, ਕਿਹੜੇ ਕਿਹੜੇ ਮੁੱਦੇ ਸੀ ਜਿਨ੍ਹਾਂ ਦੇ ਤੋਂ ਚੁਣਾਵ ਲੜੇ ਗਏ?
ਦੇਖੋ, ਚੁਣਾਵ ਦੇ ਮੁੱਦੇ ਤੇ ਤੁਸੀਂ ਵੇਖੋ ਕੀ ਕਹਿੰਦੇ ਆ, ਹੁਣ ਤੁਸੀਂ ਸਮੱਸਿਆ ਦੇਖ ਹੀ ਰਹੇ ਸੀ, ਤੁਸੀਂ ਕਿਹਾ ਹੀ ਹੈ, ਆਪਣੇ ਮੂੰਹੋਂ ਹੀ ਕਿਹਾ ਕਿ ਡੇਢ ਸਾਲ ਹੋ ਗਏ ਇਲੈਕਸ਼ਨ ਨਹੀਂ ਸੀ ਕਰਾਈ।
ਉਹ ਮੁੱਦੇ ਹੀ ਮੁੱਦੇ ਸੀਗੇ। ਕੋਈ ਕੋਈ ਐਸਾ ਜੇ ਕੀ ਕਹਿੰਦੇ ਕਾਰਪੋਰੇਸ਼ਨ ਲੈਵਲ ਦਾ ਕੋਈ ਇਹੋ ਜਿਹਾ ਮੁੱਦਾ ਨਹੀਂ ਸੀ ਜਿਹੜਾ ਜਿਹੜਾ ਸ਼- ਅਹ ਸਾਡੀ ਵਾਰਡ ਦੇ ਵਿੱਚ ਕ੍ਰੀਏਟ ਨਹੀਂ ਸੀ ਹੋਇਆ ਆ। ਭਾਵੇਂ ਉਹ ਸ- ਕੀ ਕਹਿੰਦੇ ਆ ਆਪਣੇ ਕੂੜਿਆਂ ਦਾ ਸੀ, ਭਾਵੇਂ ਉਹ ਸੀਵਰਾਂ ਦਾ ਸੀਗਾ, ਭਾਵੇਂ ਉਹ ਪਾਈਪਲਾਈਨ ਦਾ ਸੀਗਾ, ਭਾਵੇਂ ਉਹ ਕੀ ਕਹਿੰਦੇ ਆ, ਤੁਸੀਂ ਦੇਖ ਰਹੇ ਹੋ, ਬਾਹਰ ਜਾਓਗੇ ਹੁਣੇ, ਤੁਸੀਂ ਸਾਡੇ ਦਫ਼ਤਰ ਦੇ ਬਾਹਰ ਜਾਓਗੇ, ਮੇਨ ਤੇ ਦੇਖੋਗੇ ਥੜੇ ਟੁੱਟੇ ਦਾ। ਇੰਨੇ ਕੁ ਇੰਨੇ ਕੁ ਕੀ ਕਹਿੰਦੇ ਸਮੱਸਿਆਵਾਂ ਵਾ ਕਿ ਜਿਹੜੇ ਆਪਾਂ ਹਾਊਸ ਦੇ ਵਿੱਚ ਚੁੱਕਣਾ ਚਾਹੁੰਦੇ ਆ ਕਿ ਹਾਊਸ ਦੀ ਮੀਟਿੰਗ ਹੀ ਨਹੀਂ ਸੱਦੇ।
ਕਿੰਨੇ ਟਿਊਬਵੈਲ ਸੀ ਵਾਰਡ ਦੇ ਵਿੱਚ ਔਰ ਕਿੰਨੇ ਕੁ ਨਵੇਂ ਲੱਗੇ? ਨੌ ਮਹੀਨਿਆਂ ਵਿੱਚ ਕੋਈ ਨਵਾਂ ਟਿਊਬਵੈਲ ਲੱਗਾ ਜਾਂ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਸੀ ਉਹ ਕਿਸ ਤਰ੍ਹਾਂ?
ਦੇਖੋ, ਮੈਂ ਤੇ ਸਮਝਦਾ ਕਿ ਜਿਹੜੇ ਪੁਰਾਣੇ ਲੱਗੇ ਆ ਨਾ, ਮੈਂ ਪੁਰਾਣੇ ਲੱਗੇ ਕਮਿਸ਼ਨਰ ਸਾਹਿਬ ਨੂੰ ਇਹੋ ਬੇਨਤੀ ਕਰਾਂਗਾ ਕਿ ਉਹੋ ਹੀ ਚੰਗੀ ਤਰ੍ਹਾਂ ਚਲਾ ਦੇਣ, ਉਹੋ ਹੀ ਚੰਗੀ ਤਰ੍ਹਾਂ ਕੀ ਕਹਿੰਦੇ ਨਿਰੰਤਰ ਜਾਰੀ ਰੱਖਣ। ਸਾਨੂੰ ਕੋਈ ਨਵੇਂ ਨਹੀਂ ਚਾਹੀਦੇ। ਨਵੇਂ ਨਵੇਂ ਤੇ ਇਹਨਾਂ ਕੋਲ ਲਾਉਣ ਦੀ ਕੋਈ ਪਾਵਰ ਹੀ ਨਹੀਂ। ਇਹਦਾ ਇਹਦਾ ਜਦੋਂ ਜਦੋਂ ਆਪਣੀ ਫਾਈਲ ਜਮ੍ਹਾਂ ਕਰਾ ਕੇ ਉਹ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ, ਕਾਰਪੋਰੇਸ਼ਨ ਕੋ ਕੀ ਕਹਿੰਦੇ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਸਾਡੇ ਸੀਵਰ ਵਾਲੇ ਬੰਦਿਆਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਜਿਹੜੇ ਪੁਰਾਣੇ ਲੱਗੇ ਉਹ ਨਿਰੰਤਰ ਜਾਰੀ ਰੱਖ ਦੇਣ, ਜੇ ਸ- ਲੋਕਾਂ ਨੂੰ ਕੀ ਕਹਿੰਦੇ ਕ- ਕ- ਕਮ ਸੇ ਕਮ ਲੋਕਾਂ ਦੇ ਘਰ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਤੇ ਪਹੁੰਚਦਾ ਜਾਵੇ। ਮੈਂ ਆਪਾਂ ਤੇ ਮੈਂ ਤੇ ਇੰਨੀ ਬੇਨਤੀ ਕਰਾਂਗਾ, ਪੁਰਾਣੇ ਨਿਰੰਤਰ ਜਾਰੀ ਰੱਖ ਦੇਣ, ਸਾਨੂੰ ਨਵਿਆਂ ਦੀ ਕੋਈ ਆਸ ਨਹੀਂ ਤੁਹਾਡੇ ਤੋਂ।
Ward ਨੰਬਰ ਉਨੱਤੀ ਦੇ ਵਿੱਚ ਅਗਰ ਗੱਲ ਕਰੀਏ ਤਾਂ ਸਟਰੀਟ ਲਾਈਟਾਂ ਦੀ ਕੰਡੀਸ਼ਨ ਇਸ ਸਮੇਂ ਕੀ ਹੈ?
ਦੇਖੋ, ਸਟਰੀਟ ਲਾਈਟ ਦੀ ਸਮੱਸਿਆ ਆਪਣੇ ਲੈਵਲ ਦੇ ਉੱਤੇ ਆਪਾਂ ਜਿੰਨੀ ਨਿਰੰਤਰ ਜਾਰੀ ਕੀ ਕਹਿੰਦੇ, ਤੁਸੀਂ ਦੇਖੋਗੇ ਮੇਰੀ ਜ- ਵਾਰਡ ਜਿੱਥੋਂ ਤੱਕ ਤੁਸੀਂ ਪਹੁੰਚੋਗੇ ਜਗਮਗ ਰਹਿੰਦੀ ਹੈ। ਕਿਉਂ? ਇਹ ਸਾਡਾ ਆਪਣਾ ਟੀਚਾ ਜੀ, ਕੀ ਕਹਿੰਦੇ ਆ, ਆਪਾਂ ਜਦੋਂ ਜਿੱਤੇ ਸੀ ਆਪਾਂ ਆਪਣਾ ਟੀਚਾ ਮਿੱਥਿਆ ਸੀ ਕਿ ਕੀ ਕਹਿੰਦੇ ਆ ਵਾਰਡ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਣੀ, ਭਾਵੇਂ ਆਪਣੇ ਲੈਵਲ ਦੇ ਉੱਤੇ ਕੋਈ ਵਾਰਡ ਦਾ, ਹਰ ਪਰਿਵਾਰ ਦਾ ਜਿਹੜਾ ਵਾਰਡ ਦਾ ਮੈਂਬਰ ਹੈ ਉਹ ਮੇਰਾ ਪਰਿਵਾਰ ਦਾ ਮੈਂਬਰ ਹੈ। ਮੇਰੀ ਵਾਰਡ ਤੇ ਮੇਰਾ ਪਰਿਵਾਰ ਹੈ। ਇਹਨੂੰ ਕਿਸ ਤਰ੍ਹਾਂ ਮੈਂ ਕਿਆ ਨਾਮ ਲੈਂਦੇ ਆ, ਇਹਨਾਂ ਨੂੰ ਕਿਸ ਤਰ੍ਹਾਂ ਮੈਂ ਟੈਕਲ ਕਰਨਾ ਹੈ ਉਹ ਮੈਨੂੰ ਪਤਾ ਹੈ।
ਹਮੇਸ਼ਾ ਹੀ ਅਹ, ਜਿਹੜਾ ਵਾ Ward ਨੰਬਰ ਉਨੱਤੀ ਦੇ ਵਿੱਚ ਜਿਹੜੇ ਚਾਹੇ ਉਹ ਗੱਲ ਕਰੀਏ ਇਹ ਆਪਣਾ ਅੰਦਰੂਨੀ ਏਰੀਆ ਜਿਹੜੇ ਨੇ, ਉਹ ਗਲੀਆਂ ਨੇ, ਗਲੀਆਂ ਦੀ ਸਮੱਸਿਆ ਵੀ ਰਹੀ ਹੈ, ਗੰਦੇ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਹਮੇਸ਼ਾ ਹੀ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਆਉਣ ਵਾਲਾ ਸਮੇਂ ਜਿਹੜਾ ਵਾ ਉਹ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਾਓਗੇ? ਕਿਆ ਸਰ ਜਿਹੜੀ ਨਿਗਮ ਬਣੀ ਹੈ ਉਹਨਾਂ ਵੱਲੋਂ ਪੱਖਪਾਤ ਕੀਤਾ ਜਾ ਰਿਹਾ ਹੈ?
ਬਿਲਕੁਲ ਬਿਲਕੁਲ, ਤੁਸੀਂ ਦੇਖ ਰਹੇ ਹੋ ਜਦੋਂ ਦੇ ਆਪਾਂ ਬਣੇ ਆ, ਇਹ ਤਾਂ ਇਹ ਤਾਂ ਕਿਸੇ ਨਹੀਂ ਪਚਾਸੀ ਦੀਆਂ ਪਚਾਸੀ ਵਾਰਡਾਂ ਜੇ ਭਾਵੇਂ ਇਹਨਾਂ ਦੀਆਂ ਵੀ ਹੈ, ਤੁਸੀਂ ਇਹਨਾਂ ਦੇ ਕੌਂਸਲਰਾਂ ਕੋਲ ਵੀ ਜਾ ਕੇ ਪੁੱਛ ਲਓ। ਤੁਸੀਂ ਤੁਸੀਂ ਤੇ ਮੈਂ ਤਾਂ ਓਪੋਜੀਸ਼ਨ ਵਾਲਾ, ਓਪੋਜੀਸ਼ਨ ਨੂੰ ਤੁਸੀਂ ਪੁੱਛ ਰਹੇ ਹੋ, ਤੁਸੀਂ ਇਹਨਾਂ ਦੇ ਵੀ ਕਿਸੇ ਕੌਂਸਲਰ ਨੂੰ ਜਾ ਕੇ ਪੁੱਛ ਲਓ, ਉਹ ਇਹੋ ਹੀ ਕਹਿਣਗੇ ਕਿ ਪੱਖਪਾਤ ਕਰਦੇ ਆ। ਪੱਖਪਾਤ ਤੇ ਇਹਨਾਂ ਦੇ ਸ਼ੁਰੂ ਤੋਂ ਹੀ ਇਹਨਾਂ ਦੇ ਖੂਨ 'ਚ ਹੈ, ਇਹ ਖੂਨ 'ਚ ਪੱਖਪਾਤ ਲੈ ਕੇ ਆਏ ਆ। ਇਸ ਕਰਕੇ ਇਹ ਕਿਸੇ ਦਾ ਕੰਮ ਕਰਕੇ ਨਹੀਂ ਰਾਜੀ। ਮੈਂ ਤਾਂ ਅੱਗੇ ਕਿਹਾ, ਇਹ ਤਾਂ ਜੇਬਾਂ ਭਰਨ ਆਏ ਆ। ਇਹਨਾਂ ਨੇ ਜੇਬਾਂ ਜੂਬਾਂ ਭਰ ਕੇ ਕੀ ਕਹਿੰਦੇ ਘਰ ਜਾ ਕੇ ਸੋ ਜਾਣਾ ਹੈ। ਕੋਈ ਕੋਈ ਸ਼ਹਿਰ ਦਾ ਧਿਆਨ ਨਹੀਂ ਕਰਨਾ, ਸ਼ਹਿਰ ਦਾ ਧਿਆਨ ਇਹਨਾਂ ਨੂੰ ਹੈ ਇਹਨਾਂ ਨੂੰ ਹੈ ਹੀ ਨਹੀਂਗਾ।
ਬੱਸ ਸਟੈਂਡ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ। ਅਗਰ ਅਹ, ਜਿਹੜੀ ਹੈ ਇੱਧਰ ਨਾਲ ਹੀ ਲੱਗਦੇ ਜਿਹੜੇ ਮੇਨ ਤੁਹਾਡਾ ਮਾਨ ਸਿੰਘ ਗੇਟ ਹੈ, ਸਟੀਲੀਆਂ ਵਾਲਾ ਬਾਜ਼ਾਰ ਹੈ ਜਾਂ ਇਹ ਕਟਰਾ ਜਿਹੜੇ ਮੋ- ਹੋਰ ਵੀ ਜਿਹੜੇ ਏਰੀਏ ਨੇ, ਇਹਨਾਂ ਦੀਆਂ ਰੋਡ ਟੁੱਟੀਆਂ ਪਈਆਂ ਨੇ, ਇਹਨਾਂ ਦਾ ਕੰਮ ਕਦ ਤੱਕ ਜਿਹੜੇ ਸ਼ੁਰੂ ਕਰਵਾਇਆ ਜਾਣਗੇ?
ਦੇਖੋ, ਉਹਨਾਂ ਦੀਆਂ ਉਹਨਾਂ ਦੀਆਂ ਸਾਰਿਆਂ ਦੀਆਂ ਫਾਈਲਾਂ ਸਾਡੇ ਕੋਲ ਬਣੀਆਂ ਪਈਆਂ।
ਬਰਸਾਤਾਂ ਕਾਫੀ ਹੈਵੀ ਰਹੀਆਂ ਨੇ।
ਆਪਾਂ ਉਡੀਕ ਰਹੇ ਹਾਂ ਕਿ ਕਦੋਂ ਇਹ ਹਾਊਸ ਦੀ ਮੀਟਿੰਗ ਸੱਦਣ, ਹਾਊਸ ਦੀ ਮੀਟਿੰਗ ਸੱਦਣ, ਆਪਾਂ ਉੱਥੇ ਗੱਲ ਚੁੱਕੀ, ਆਪਣੀਆਂ ਫਾਈਲਾਂ ਦਈਏ ਕਮਿਸ਼ਨਰ ਸਾਹਿਬ ਨੂੰ ਜਾਂ ਕਿਸੇ ਨੂੰ ਦਈਏ। ਇਹ ਤਾਂ ਸਾਡੀਆਂ ਫਾਈਲਾਂ ਦੇਖ ਕੇ ਪਰਾਂ ਸੁੱਟ ਦਿੰਦੇ ਆ, ਕੂੜੇਦਾਨ ਤਰ੍ਹਾਂ ਰੱਖ ਦਿੰਦੇ ਨੇ। ਦੇਖੋ ਨਾ, ਜੇ ਸ਼ਹਿਰ ਆਪਾਂ ਕੋਈ ਆਪਣੇ ਘਰ ਦਾ ਤੇ ਕੰਮ ਕਰਾ ਨਹੀਂ ਰਹੇ ਜੀ, ਸ਼ਹਿਰ ਦਾ ਕੰਮ ਹੈ, ਸਾਡੀ ਵਾਰਡ ਦਾ ਕੰਮ ਹੈ। ਜੇ ਸਾਡੀ ਵਾਰਡ ਹੈ ਤੇ ਸਾਡਾ ਸ਼ਹਿਰ ਵੀ ਹੈ, ਸ਼ਹਿਰ ਦਾ ਸ਼ਹਿਰ ਪਹਿਲਾਂ ਹੈ। ਗੁਰੂ ਦੀ ਨਗਰੀ ਦੇਖੋ, ਇੱਥੋਂ ਕਰੋੜਾਂ ਸ਼ਰਧਾਲੂ ਰੋਜ਼ ਲੰਘਦੇ ਆ ਮੇਰੀ ਵਾਰਡ ਚੋਂ, ਕਰੋੜਾਂ ਸ਼ਰਧਾਲੂ, ਲੱਖਾਂ ਨਹੀਂ ਕਰੋੜਾਂ ਸ਼ਰਧਾਲੂ। ਆਪਾਂ ਕੀ ਕਹਿੰਦੇ, ਦੇਖੋ ਹਫਤੇ ਦੇ ਵਿੱਚ ਕਰੋੜਾਂ ਸ਼ਰਧਾਲੂ ਰੋਜ਼ ਆਉਂਦਾ, ਰੋਜ਼ ਜਾਂਦਾ। ਇਹ ਇਹ ਦੇਖੋ ਗੁਰੂ ਦੀ ਨਗਰੀ ਦੇ ਵਿੱਚ ਇਹ ਜਿਹੜਾ ਵਾ ਨਿਕਲ ਕੇ ਉਤਰਦੇ ਬੱਸ ਸਟੈਂਡ ਤੋਂ ਹੈ ਤੇ ਕੀ ਉਹਨਾਂ ਦੇ ਇਫੈਕਟ ਪੈਂਦਾ ਕਿ ਆਪਾਂ ਗੁਰੂ ਦੀ ਨਗਰੀ ਦੇ ਵਿੱਚ ਆਏ ਆ ਤੇ ਇਹ ਹਾਲ ਹੈ। ਸਾਨੂੰ ਬੜੀ ਸ਼ਰਮ ਆਉਂਦੀ ਹੈ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਕਿਉਂਕਿ ਜਿਹੜੇ ਗੱਦੀਆਂ ਤੇ ਬਹਿ ਜਾਂਦੇ ਆ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ। ਉਹ ਬਸ ਕੀ ਕਹਿੰਦੇ ਸਵੇਰੇ ਆਉਂਦੇ ਨੇ, ਆਪਣੀ ਦੁਕਾਨਦਾਰੀ ਚਲਾਉਂਦੇ ਨੇ ਕਿ ਕਿਸ ਤਰ੍ਹਾਂ ਆਪਣਾ ਆਪਣੀ ਜਿਹੜੀ ਹੈ ਦੁਕਾਨਦਾਰੀ ਚਲਾ ਕੇ ਤੇ ਘਰ ਜਾਣਾ।
ਕਟਰਾ ਬੱਗੀਆਂ ਦੇ ਜਿਹੜਾ ਕਾਰਨਰ ਦੇ ਉੱਪਰ ਲੱਗੇ ਨੇ ਟਰਾਂਸਫਾਰਮਰ ਲੱਗੇ ਨੇ, ਉਸ ਦੇ ਨਾਲ ਵੀ ਕਾਫੀ ਸਮੱਸਿਆ ਦੁਕਾਨਦਾਰਾਂ ਨੂੰ। ਦੁਕਾਨਦਾਰਾਂ ਨਾਲ ਗੱਲ ਕੀਤੀ ਗਈ ਸੀ, ਉਹ ਕਹਿੰਦੇ ਕਿ ਸਾਨੂੰ ਤਾਂ ਇੱਥੋਂ ਤੱਕ ਨਿਗਮ ਕੋਲੋਂ ਇੱਕ ਸੌ ਚਾਲੀ ਤੱਕ ਨਹੀਂ ਪ੍ਰੋਵਾਈਡ ਕੀਤਾ ਗਿਆ ਕਿ ਦੁਕਾਨਦਾਰ ਜਿਹੜੇ ਬਾਹਰੋਂ ਦੁਕਾਨਦਾਰ ਜਿਹੜੇ ਨੇ, ਜਿਹੜੇ ਜਿਨ੍ਹਾਂ ਦੀ ਰਿਹਾਇਸ਼ ਹੈ ਉਹਨਾਂ ਕੋਲ ਤਾਂ ਚਲੋ ਫੈਸਿਲਿਟੀ ਹੈ, ਪਰ ਜਿਹੜੇ ਦੁਕਾਨਦਾਰ ਕਈ ਬਾਹਰੋਂ ਵੀ ਆਉਂਦੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ ਇੱਥੇ ਕਾਰੋਬਾਰ ਕਰ ਰਹੇ ਨੇ, ਪਰ ਉਹ ਸ਼ੌਚਾਲਿਆ ਦੀ ਵਿਵਸਥਾ ਵੀ ਕੋਈ ਨਹੀਂ।
ਦੇਖੋ, ਜਿਹੜਾ ਉਹ ਤੁਸੀਂ ਟਰਾਂਸਫਰ ਦੀ ਮਰ ਦੀ ਗੱਲ ਕਰ ਰਹੇ ਹੋ, ਮੈਂ ਕਮਿਸ਼ਨਰ ਸਾਹਿਬ ਨੂੰ ਕਈ ਵਾਰੀ, ਜਿਹੜੇ ਔਲਖ ਸਾਹਿਬ ਸੀ ਜਿਹੜੇ ਚਲੇ ਗਏ ਨੇ ਕਮਿਸ਼ਨਰ ਸਾਹਿਬ, ਉਹਨਾਂ ਨੂੰ ਮੈਂ ਕਈ ਵਾਰੀ ਰਾਤ ਨੂੰ ਢਾਈ ਢਾਈ ਵਜੇ ਵੀਡੀਓ ਪਾਉਂਦਾ ਰਿਹਾ ਉਹਨਾਂ ਉਹਨਾਂ ਨੂੰ। ਤੁਸੀਂ ਦੇਖੋਗੇ, ਮੈਂ ਤੁਹਾਨੂੰ ਹੁਣੇ ਦਿਖਾ ਦਿੰਦਾ ਆਪਣੇ ਮੋਬਾਈਲ ਤੋਂ, ਤਿੰਨ ਤਿੰਨ ਵਜੇ ਵੀਡੀਓ ਪਾਈ ਹੈ ਕਿ ਕਮਿਸ਼ਨਰ ਸਾਹਿਬ ਇੱਥੇ ਇਹ ਦੇਖੋ, ਇੱਥੋਂ ਗੁਰੂ ਦੀ ਨਗਰੀ ਤੋਂ ਕਿੰਨਾ ਸ਼ਰਧਾਲੂ ਰੋਜ਼ ਲੰਘਦਾ ਤੇ ਚੂਹੇ ਦੌੜ ਰਹੇ ਸੀਗੇ। ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ ਵਾਂ, ਚੂਹੇ ਦੌੜ ਰਹੇ ਆ ਉਸ ਵੀਡੀਓ ਦੇ ਵਿੱਚ, ਚੂਹੇ ਦੌੜ ਰਹੇ ਆ। ਮੈਂ ਕਮਿਸ਼ਨਰ ਸਾਹਿਬ ਨੂੰ ਪਾਈ ਕਿ ਇਹ ਜਿਹੜਾ ਥੜਾ ਵੈ ਪਹਿਲ ਦੇ ਆਧਾਰ ਦੇ ਉੱਤੇ ਸਾਨੂੰ ਬਣਾ ਕੇ ਦਿਓ। ਮੈਂ ਆਪਣੇ ਤੌਰ ਦੇ ਉੱਤੇ ਆਪਣੇ ਤੌਰ ਤੇ ਮੈਂ ਉਸ ਆਪਣੇ ਆਪਣਾ ਆਟੋ ਮੰਗਵਾ ਕੇ ਉੱਥੋਂ ਉਸ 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 ਦਾ ਉਹਦਾ ਆਲਾ ਦੁਆਲਾ ਤਿੰਨ ਵਾਰੀ ਸਾਫ਼ ਕਰਵਾ ਚੁੱਕਾ।
ਜੀ
ਇਹਨਾਂ ਦੀ ਕੰਨ ਤੇ ਜੂੰ ਨਹੀਂ ਰੇਂਗਣ ਡਈ। ਮੈਂ ਕਮਿਸ਼ਨਰ ਸਾਹਿਬ ਨੂੰ ਤਿੰਨ ਚਾਰ ਵਾਰਾਂ, ਆਪਣੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਜੀ ਨੂੰ, ਕਮਿਸ਼ਨਰ ਸਾਹਿਬ ਔਲਖ ਜੀ ਨੂੰ ਤਿੰਨ ਵਾਰਾਂ ਪਾਇਆ, ਉਹਨਾਂ ਦੀ ਕੰਨ ਤੇ ਇੱਕ ਵਾਰਾਂ ਵੀ ਜੂੰ ਨਹੀਂ ਰੇਂਗੀ ਕਿ ਇੱਥੇ ਇੱਕ ਬੰਦਾ ਭੇਜ ਕੇ ਆਪਾਂ ਸਾਫ਼ ਸਫਾਈ ਕਰਾ ਦਈਏ, ਇਹ ਥੜੇ ਨੂੰ ਕੀ ਕਹਿੰਦੇ ਸਾਫ਼ ਸੁਥਰਾ ਬਣਾ ਕੇ ਲੋਕਾਂ ਨੂੰ ਪ੍ਰੋਵਾਈਡ ਕਰ ਦਈਏ, ਇੱਥੇ ਕੋਈ ਕੀ ਕਹਿੰਦੇ ਬੂਟਿਆਂ ਦੀ ਬੂਟਿਆਂ ਦੀ ਬੂਟੇ ਲਾ ਦਈਏ, ਕੋਈ ਲੋਕ ਲੋਕ ਇੱਥੇ ਗੰਦਾ ਗੰਦਗੀ ਨਾ ਫੈਲਾਉਣ। ਸੋ ਦੇਖੋ, ਜੇ ਆਪਾਂ ਕੰਮ ਨਹੀਂ ਨਾ ਕਰਾਂਗੇ ਤੇ ਘਰ ਬੈਠੇ ਕੰਮ ਨਹੀਂ ਹੋ ਜਾਣਾ। ਕੰਮ ਤੇ ਆ ਕੇ ਸੜਕਾਂ ਦੇ ਉੱਤੇ ਉਤਰ ਕੇ ਤੇ ਤੁਹਾਨੂੰ ਦੇਖਣਾ ਪੈਣਾ ਹੈ, ਕੁਰਸੀਆਂ ਤੇ ਬਹਿ ਕੇ ਕੰਮ ਨਹੀਂ ਚੱਲਣਾ।
ਜੀ ਸਰ, ਢਾਈ ਸਾਲ ਕੰਮ ਨਹੀਂ ਹੋਏ, ਲਾਸਟ ਸਵਾਲ ਹੈ ਮੇਰਾ, ਢਾਈ ਸਾਲ ਕੰਮ ਨਹੀਂ ਹੋਏ, ਅਫਸਰਸ਼ਾਹੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਭਾਰੀ ਹੋ ਰਹੀ ਹੈ।
ਦੇਖੋ, ਉਹ ਤੇ ਸ਼ੁਰੂ ਤੋਂ ਹੀ ਐਡਮਿਨਿਸਟ੍ਰੇਸ਼ਨ ਇਸ ਸਰਕਾਰ ਦੇ ਉੱਤੇ ਸਦਾ ਹੀ ਭਾਰੀ ਹੈ।
ਇਹ ਸਰਕਾਰ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਹੀ ਚਲਾ ਰਹੀ ਹੈ। ਸਰਕਾਰ ਸਰਕਾਰ ਨਹੀਂ, ਇਹ ਸਰਕਾਰ ਦੇ ਨੁਮਾਇੰਦੇ ਨਹੀਂ ਚਲਾ ਰਹੇ, ਇਹ ਸਰਕਾਰ ਐਡਮਿਨਿਸਟ੍ਰੇਸ਼ਨ ਚਲਾ ਰਹੀ। ਮੈਂ ਪਹਿਲੇ ਦਿਨੋਂ ਹੀ ਕਹਿੰਦਾ, ਇਸ ਪਹਿਲੇ ਦਿਨੋਂ ਹੀ ਐਡਮਿਨਿਸਟ੍ਰੇਸ਼ਨ ਭਾਰੀ ਹੈ। ਤੁਸੀਂ ਦੇਖੋ, ਮੇਰੇ ਇਲਾਕੇ ਦੇ ਵਿੱਚ ਕੀ ਕਹਿੰਦੇ ਆ, ਚਾਰ ਬਾਗ ਨੇ। ਅੱਜ ਤੱਕ ਉਹਨਾਂ ਦੀ ਮੈਂ ਕਈ ਵਾਰੀ ਜਈ ਜਿਹੜੇ ਰਿਲੇਟਿਡ ਉਹਨਾਂ ਦੇ ਜਈ ਨੇ, ਉਹਨਾਂ ਨੂੰ ਦਸ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਇਹਨਾਂ ਬਾਗਾਂ ਦੇ ਵਿੱਚ ਆਪਾਂ ਗ੍ਰੀਨਰੀ ਕਰੀਏ, ਕੋਈ ਲੋਕ ਬਜ਼ੁਰਗ ਆ ਕੇ ਬੈਠਣ, ਬਜ਼ੁਰਗ ਆ ਕੇ ਇੱਥੇ ਗੱਲਾਂ ਬਾਤਾਂ ਕਰਨ, ਸਾਨੂੰ ਕੋਈ ਉਹਦੇ ਚੋਂ ਕੋਈ ਮੁੱਦਾ ਨਿਕਲ ਕੇ ਆਵੇ, ਕੋਈ ਸਾਨੂੰ ਕੋਈ ਗੱਲ ਦੱਸਣ। ਇਹਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਰੇਂਗਦੀ। ਹੋਰਟੀਕਲਚਰ ਐਡਾ ਵੱਡਾ ਡਿਪਾਰਟਮੈਂਟ, ਕਿੰਨਾ ਪਚਾਸੀ ਵਾਰਡਾਂ ਹੈ, ਪਚਾਸੀ ਵਾਰਡਾਂ ਹੋਣ ਤੇ ਇੱਕ ਜੇਈ ਹੋਵੇ ਹੋਰਟੀਕਲਚਰ ਦਾ, ਸ਼ੇਮ ਔਨ this corporation. ਦੇਖੋ, ਐਡਾ ਵੱਡਾ ਸ਼ਹਿਰ, ਹੋਰਟੀਕਲਚਰ ਦਾ ਕੋਈ ਡਿਪਾਰਟਮੈਂਟ ਦੇ ਛੇ ਬੰਦੇ ਹੋਣ, ਮੈਂ ਸਮਝਦਾ ਵਾਂ ਇਸ ਤੋਂ ਜਿਹੜੀ ਹੈ ਮਾੜੀ ਗੱਲ ਇਸ ਗੁਰੂ ਦੀ ਨਗਰੀ ਵਾਸਤੇ ਕੋਈ ਨਹੀਂ ਹੋ ਸਕਦੀ।
ਪਰ ਗੱਲ ਕਰੀਏ, ਉਹ ਤਾਂ ਸਰਕਾਰ ਦਾ ਜਿਹੜੇ ਨੁਮਾਇੰਦੇ ਨੇ, ਉਹ ਤਾਂ ਕਹਿੰਦੇ ਨੇ ਕਿ ਸਾਨੂੰ ਜੁਮਾ ਜੁਮਾ ਛੇ ਮਹੀਨੇ, ਅੱਠ ਮਹੀਨੇ ਤੋਂ ਹੀ ਸਾਨੂੰ ਸਹੀ ਢੰਗ ਦੇ ਨਾਲ ਜਿਹੜੀ ਹੈ ਡੋਰ ਮਿਲੀ ਹੈ ਗੁਰੂ ਨਗਰੀ ਦੀ। ਪਰ ਮੌਜੂਦਾ ਵਿਧਾਇਕ ਜਿਹੜੇ ਨੇ, ਚਾਰ ਸਾਲਾਂ ਦੇ ਵਿੱਚ ਕਿੰਨੀ ਕੁ ਵਾਰੀ ਵਾ- ਅਹ ਆਪਣੇ ਹਲਕੇ ਚ ਆਏ?
ਤੁਸੀਂ ਮੌਜੂਦਾ ਵਿਧਾਇਕ ਦੀ ਗੱਲ ਕੀਤੀ, ਚਲੋ ਮੈਂ ਮੌਜੂਦਾ ਵਿਧਾਇਕ ਵੀ ਤੁਹਾਡੇ ਨਾਲ ਗੱਲ ਕਰ ਦਿੰਦਾ ਹੈ। ਮੌਜੂਦਾ ਵਿਧਾਇਕ ਜੀ ਨੇ ਕਿਹਾ ਸੀਗਾ ਕਿ ਆਪਾਂ ਜਿਹੜਾ ਵਾ ਇਸ ਬੱਸ ਸਟੈਂਡ, ਤੁਸੀਂ ਦੇਖਿਆ, ਤੁਸੀਂ ਪਿਛਲੇ ਦਿਨੀ ਖਬਰ ਲਗਾਈ ਸੀ ਤੇ ਤੁਹਾਡੀ ਖਬਰ ਦੇ ਮੁਤਾਬਕ ਉਹ ਉੱਥੇ ਪਹੁੰਚੇ ਦੇਖਣ ਲਈ ਬੱਸ ਸਟੈਂਡ। ਇਹਨਾਂ ਨੇ ਕਿਹਾ ਸੀ ਇਹ ਬਸ ਜਿਹੜਾ ਕਮਿੰਗ, ਮੇਰੇ ਹਿਸਾਬ ਨਾਲ ਉਦੋਂ ਫਰਾਈਡੇ ਸੀਗਾ, ਉਹ ਕਹਿੰਦੇ ਸੀ ਮੰਡੇ ਤੱਕ ਕੰਮ ਸ਼ੁਰੂ ਹੋ ਜਾਏਗਾ ਉਹਦਾ ਵੀ। ਉਸ ਤੋਂ ਬਾਅਦ ਸਬਜ਼ੀ ਮੰਡੀ ਵੀ ਦੇਖਣਗੇ, ਕਿਉਂਕਿ ਮੇਰੀ ਵਾਰਡ 'ਚ ਨਹੀਂ ਆਉਂਦੀ, ਚਲੋ ਮੇਰਾ ਗੱਲ ਕਰਨਾ ਨਹੀਂ ਬਣਦਾ, ਪਰ ਦੇਖਣ ਗਏ। ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ ਕਿ ਸਬਜ਼ੀ ਮੰਡੀ ਦੇਖਣ ਗਏ ਸੀ। ਉਸ ਤੋਂ ਬਾਅਦ ਮੇਰੀ ਵਾਰਡ ਦੇ ਰਿਲੇਟਡ ਜਹਾਜ਼ਗੜ੍ਹ ਆਂਦਾ, ਜਿੱਥੇ ਮੈਡਮ ਦਾ ਆਪਣਾ ਘਰ ਹੈ, ਵਿਧਾਇਕ ਦਾ ਆਪਣਾ ਘਰ ਹੈ। ਮੈਂ ਕਹਿੰਦਾ ਲੋਕਾਂ ਦਾ ਮੂੰਹ ਸਵਾਰਨ ਤੋਂ ਪਹਿਲਾਂ ਆਪਣਾ ਤੇ ਸਵਾਰ ਲਓ, ਆਪਣਾ ਦੇ ਘਰ ਸਵਾਰ ਲਓ। ਚਲੋ ਲੋਕਾਂ ਦਾ ਤੇ ਚਲੋ ਬਾਹਰ ਤੋਂ ਹੁੰਦਾ ਰਹੇਗਾ, ਆਪਣਾ ਘਰ ਤੇ ਸਵਾਰ ਲਓ, ਕੋਈ ਗੱਲ ਨਹੀਂ। ਲੋਕਾਂ ਦੀ ਗੱਲ ਲੋਕਾਂ ਨਾਲ ਰਹੀ, ਆਪਣਾ ਘਰ ਪਹਿਲਾਂ ਚੰਗੀ ਤਰ੍ਹਾਂ ਐ ਸਾਫ ਸੁਥਰਾ ਕਰੋ। ਲੋਕਾਂ ਦੀ ਕੋਈ ਗੱਲ ਨਹੀਂ, ਲੋਕ ਲੋਕ ਦੇ ਅੱਗੇ ਵਿਚਾਰੇ ਕੀ ਕਹਿੰਦੇ ਅੱਗੇ ਹੰਢੇ ਵਰਤੇ ਹੋਏ ਆ, ਇਹਨਾਂ ਵਿੱਚੋਂ ਟੋਇਆਂ ਚੋਂ ਲੰਘਦੇ ਰਹਿੰਦੇ ਆ। ਉਹ ਤੁਸੀਂ ਪੰਜ ਸਾਲ ਲਈ ਕਿਤੇ ਮੇਅਰ, ਸੌਰੀ, ਐਮਐਲਏ ਬਣੇ ਨੇ, ਵਿਧਾਇਕ ਬਣੇ ਜੇ, ਆਪਣਾ ਘਰ ਜ਼ਰੂਰ ਜ਼ਰੂਰ ਸਵਾਰ ਕੇ ਜਾਓ। ਮੈਂ ਮੇਰੀ ਤੁਹਾਡੇ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ।
ਲੋਕਾਂ ਨਾਲ ਗੱਲ ਹੋਈ ਸੀ, ਪਰ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜੇ ਇਹਨਾਂ ਨਾਲੋਂ ਤਾਂ ਫਿਰ ਪੁਰਾਣੀਆਂ ਸਰਕਾਰਾਂ ਬੈਟਰ ਸੀ। ਕਿਆ ਅੱਜ ਵੀ ਯਾਦ ਕਰਦੇ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਜਾਂ ਹੋਰ ਜਿਹੜੇ ਦੂਸਰੇ ਵਿਧਾਇਕ ਰਹੇ ਨੇ ਉਹਨਾਂ ਨੂੰ?
ਦੇਖੋ, ਕੀ ਕਹਿੰਦੇ ਆ, ਤੁਸੀਂ ਦੇਖਿਆ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ ਇਕੱਲੇ ਵਾਅਦੇ ਨਹੀਂ ਕੀਤੇ ਜਾਂਦੇ, ਕੰਮ ਕੀਤੇ ਜਾਂਦੇ ਸੀ। ਤੁਸੀਂ ਦੇਖੋ, ਜੋੜਾ ਫਾਟਕ ਦਾ ਜਿਹੜਾ ਜਿਹੜਾ ਅੰਡਰਪਾਸ ਹੈ, ਇਹ ਸਾਡੀ ਸਰਕਾਰ 'ਚ ਹੀ ਪਾਸ ਹੋਇਆ ਸੀ, ਬਣਿਆ ਹੈ। ਜਿਹੜਾ ਬੱਲੇ ਵਾਲਾ ਪੁਲ ਸੀਗਾ, ਆਪਣੀ ਸਰਕਾਰ 'ਚ ਪਾਸ ਹੋਇਆ ਸੀ, ਬਣਿਆ ਹੈ। ਜਿਹੜੇ ਇੰਨੇ ਜਿਹੜੇ ਕੀ ਕਹਿੰਦੇ ਆ ਤੁਹਾਡੇ ਕੁਆਟਰ ਬਣੇ ਆ ਇੰਨੇ ਬੜੇ, ਜਿਹੜੇ ਨਿਊ ਅੰਮ੍ਰਿਤਸਰ ਬਣੇ ਆ, ਚੜੇ ਆ।
ਤੇ ਇੱਕ ਛੋਟੇ ਕੰਮ ਥੋੜਾ ਇਹ। ਤੁਸੀਂ ਦੇਖੋ ਕੀ ਕਹਿੰਦੇ ਆ, ਆਪਣੀਆਂ ਰੋਡਾਂ ਦੇਖੋ ਜਾ ਕੇ ਨਾਰਥ ਹਲਕੇ ਦੇ ਵਿੱਚ ਤੁਸੀਂ ਦੇਖੋ, ਜਿਹੜੇ ਨਾਲੇ ਦੇ ਉੱਤੇ ਰੋਡ ਬਣਾਈ ਹੈ, ਬਣੀ ਹੈ, ਇਹ ਕੰਮ ਹੋਏ ਆ ਤੇ ਇਹ ਇਹਨਾਂ ਕੰਮਾਂ ਦੀ ਖੱਟੀ ਖਾ ਰਹੇ ਨੇ। ਇਹਨਾਂ ਨੇ ਕੋਈ ਆ ਕੇ ਕੰਮ ਨਹੀਂ ਕੀਤਾ। ਇਹ ਸ਼ਹਿਰ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਈ ਹੈ ਕਾਂਗਰਸ ਸਰਕਾਰ ਵੇਲੇ ਹੋਈ ਹੈ। ਜੇ ਸੱਠ ਸਾਲਾਂ 'ਚ ਡਿਵੈਲਪਮੈਂਟ ਜੇ ਜੇ ਹੋਈ ਹੈ ਕਾਂਗਰਸ ਸਰਕਾਰ ਵੇਲੇ ਹੋਈ ਹੈ। ਇਹ ਤੇ ਆ ਕੇ ਬਸ ਜੁੰਮੇ ਜੁੰਮੇ ਬਸ ਲੁੱਟਦੇ ਆ। ਇਹ ਜੁੰਮਾ ਜੁੰਮਾ ਆਂਦੇ, ਜੁੰਮਾ ਜੁੰਮਾ ਲੁੱਟ ਕੇ ਬਸ ਇਹ ਪਰਾਂ ਜਾਣੇ ਆ। ਤੁਸੀਂ ਤੁਸੀਂ ਦੇਖ ਲੈਣਾ, ਇਹ ਬਾਨਵੇਂ ਜੇ ਦੋ ਰਹਿ ਜਾਣਗੇ ਤੇ ਕੀ ਕਹਿੰਦੇ ਤੁਸੀਂ ਤੁਸੀਂ ਗੱਲ ਕਰਨਾ, ਜੇ ਦੋ ਰਹਿ ਜਾਣਗੇ ਤੇ।
ਦੋ ਹਜ਼ਾਰ ਸਤਾਈ ਚ ਕਿਸ ਤਰ੍ਹਾਂ ਨਾਲ ਵੇਖਦੇ ਹੋ ਕਿ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵਾ ਸਾਡੀ ਜਨਤਾ ਨੇ ਮਨ ਬਣਾ ਲਿਆ, ਮੂੰਹੋਂ ਨਹੀਂ ਕੁਝ ਬੋਲ ਰਹੇ, ਜਿਹੜੀ ਹੈ ਜਨਤਾ ਜਨਾਰਦਨ ਨੇ ਮਨ ਬਣਾ ਲਿਆ, ਮਨ ਬਣਾ ਕੇ ਬੈਠੇ ਆ। ਉਹ ਤੇ ਦੋ ਹਜ਼ਾਰ ਸਤਾਈ ਕੀ ਅੱਜ ਇਲੈਕਸ਼ਨ ਕਰਵਾ ਲਓ, ਅੱਜ ਕਰਵਾਓ, ਕੱਲ ਕੱਲ ਕਰਵਾਓ, ਜਨਤਾ ਨੇ ਕੀ ਕਹਿੰਦੇ ਆ ਫਤਵਾ ਦੇਣਾ ਕਾਂਗਰਸ ਪਾਰਟੀ ਨੂੰ। ਕਾਂਗਰਸ ਪਾਰਟੀ ਨੂੰ ਲਿਆ ਕੇ ਇਸ ਇਹ ਫਿਰ ਸ਼ਹਿਰ ਦੀ ਡਿਵੈਲਪਮੈਂਟ ਆਪਾਂ ਜਿਹੜੀ ਹੈ ਉਸੇ ਹੀ ਉਸੇ ਨਿਰੰਤਰ ਜਿਹੜੀ ਜਿਸ ਉਹੀ ਸਪੀਡ ਦੇ ਉੱਤੇ ਕਰਵਾਵਾਂਗੇ, ਉਹੀ ਸਪੀਡ ਦੇ ਨਾਲ ਕੰਮ ਹੋਣਗੇ। ਸ਼ਹਿਰ ਫਿਰ ਖੁਸ਼ਹਾਲ ਹੋਏਗਾ, ਸ਼ਹਿਰ ਫਿਰ ਇੱਕ ਵਾਰੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਨੁਹਾਰ ਬਦਲੀ ਜਾਏਗੀ, ਉਸ ਤਰ੍ਹਾਂ ਹੀ ਸ਼ਹਿਰ ਦੇ ਕੰਮ ਹੋਣਗੇ। ਕਾਰਪੋਰੇਸ਼ਨ ਤੁਸੀਂ ਕਾਰਪੋਰੇਸ਼ਨ ਕਾਰਪੋਰੇਸ਼ਨ ਦੇਖੋਗੇ, ਸੜਕਾਂ ਤੇ ਉਤਰਾਂਗੇ ਆਪਾਂ, ਆਪਾਂ ਨੁਮਾਇੰਦੇ ਸੜਕਾਂ ਤੇ ਉਤਰਾਂਗੇ, ਆਪਾਂ ਨੁਮਾਇੰਦੇ ਸੜਕਾਂ ਦੇ ਲੋਕ ਇਹਨਾਂ ਨੂੰ ਇਸ ਆਪਣੇ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਨੂੰ ਕੰਮ ਦੱਸਾਂਗੇ ਕਿਸ ਤਰ੍ਹਾਂ ਕੰਮ ਹੁੰਦੇ ਆ, ਇਹਨਾਂ ਨੂੰ ਕਰਕੇ ਵਿਖਾਵਾਂਗੇ। ਤੁਸੀਂ ਦੇਖਿਆ, ਮੈਂ ਵੀ ਉਸ ਉਸ ਓਮ ਪ੍ਰਕਾਸ਼ ਸੋਨੀ ਦਾ ਬਸ਼ਿੰਦਾ ਹੈ, ਜਿਨ੍ਹਾਂ ਨੇ ਬਾਨਵੇਂ ਤਰਿਆਨਵੇਂ ਦੇ ਵਿੱਚ ਸ਼ਹਿਰ ਦੇ ਵਿੱਚ ਪੂਰੀ ਡਿਵੈਲਪਮੈਂਟ ਕਰਾਈ ਸੀ। ਅੱਜ ਵੀ ਉਹਨੂੰ ਲੋਕੀ ਮੇਅਰ ਦੇ ਨਾਮ ਤੋਂ ਜਾਣਦੇ ਆ। ਤੇ ਸਾਨੂੰ ਕੰਮ ਕਰਾਉਣੇ ਆਉਂਦੇ ਸਾਨੂੰ, ਆਪਾਂ ਇਹਨਾਂ ਕੋਲ ਕੰਮ ਕੋਈ ਸਿੱਖਣੇ ਨਹੀਂ, ਆਪਾਂ ਸਾਰੇ ਕੰਮ ਸਿੱਖੇ ਹੋਏ ਆ।
ਬਿਲਕੁਲ ਬਿਲਕੁਲ।
ਕੋਈ ਇਹਨਾਂ ਕੋਲ ਆਪਾਂ ਤੀਹ ਸਾਲਾਂ ਦੇ ਇਹੋ ਕੁਝ ਸਿੱਖਣ ਡਏ ਆ। ਆਪਾਂ ਕੋਈ ਕੀ ਕਹਿੰਦੇ ਨਵੇਂ ਕੰਮ ਨਹੀਂ ਕਰਨੇ, ਲੋਕਾਂ ਨੂੰ ਕੰਮ ਪ੍ਰੋਵਾਈਡ ਕਰਾਉਣੇ ਸਾਨੂੰ ਆਉਂਦੇ ਆ, ਕਿਸ ਤਰ੍ਹਾਂ ਕੰਮ ਕਰਨੇ ਆਪਾਂ ਸਮਝਦੇ ਆ।
ਲਾਸਟ ਦੇ ਵਿੱਚ ਤੁਸੀਂ ਆਪਣੀ ਵਾਰਡ ਦੇ ਵਿੱਚ ਜਿਹੜੇ ਵਰਕਰ ਨੇ ਜਾਂ ਸਪੋਰਟਰ ਤੁਹਾਡੇ ਨੇ, ਉਹਨਾਂ ਨੂੰ ਕੀ ਕਰਨਾ?
ਦੇਖੋ, ਮੈਂ ਤੇ ਇਹ ਮੇਰੀ ਵਾਰਡ ਬਾਅਦ ਚੋਂ ਹੈ, ਮੇਰਾ ਪਰਿਵਾਰ ਪਹਿਲਾਂ। ਮੈਂ ਆਪਣੀ ਪਰਿਵਾਰ ਦਾ ਜਿੱਥੇ ਮੈਨੂੰ ਡਿਊਟੀ ਲਾਣਗੇ ਮੈਂ ਹਰ ਵਕਤ ਰਿਣੀ ਆ। ਜਿੱਥੇ ਮੇਰੀ ਦਿਨ ਰਾਤ ਕੋਈ ਇਹਨਾਂ ਨੂੰ ਕੋਈ ਜ਼ਰੂਰਤ ਹੈ, ਇਹਨਾਂ ਦੇ ਸੁੱਖ 'ਚ ਦੁੱਖ 'ਚ ਮੈਂ ਭਾਈਵਾਲ ਆ। ਮੈਂ ਇਹਨਾਂ ਦਾ ਹਰ ਵਕਤ ਰਿਣੀ ਰਹੂੰਗਾ। ਇਹਨਾਂ ਨੇ ਮੈਨੂੰ ਐਡਾ ਵੱਡਾ ਫਤਵਾ ਦੇ ਕੇ ਜਿਤਾਇਆ ਵਾ ਤੇ ਮੈਂ ਇਹਨਾਂ ਦਾ ਹਰ ਵਕਤ ਰਿਣੀ ਰਹੂੰਗਾ। ਇਹ ਮੇਰਾ ਹਰ ਵਕਤ ਵਾਅਦਾ ਇਹਨਾਂ ਦੇ ਨਾਲ।
ਸ਼ੁਕਰੀਆ। ਬਿਲਕੁਲ, ਕਈ ਵਾਅਦੇ ਜਿਹੜੇ ਸੀ ਕੀਤੇ ਗਏ, ਪਰ ਕਿਤੇ ਨਾ ਕਿਤੇ ਨਿਗਮ ਵੱਲੋਂ ਪੱਖਪਾਤ ਕੀਤਾ ਜਾ ਰਿਹਾ। ਬਤਾਲੀ ਕੌਂਸਲਰ ਜਿਹੜੇ ਨੇ, ਪਾਰਸ਼ਦ ਜਿਹੜੇ ਕਾਂਗਰਸ ਦੇ ਬਣੇ, ਪਰ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣਿਆ। ਪਰ ਅੱਜ ਵੀ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਯਾਦ ਕਰਦੇ ਨੇ ਪੂਰਵ ਡਿਪਟੀ ਮੇਅਰ ਔਰ ਪੂਰਵ ਪੰਜਾਬ ਦੇ ਡਿਪਟੀ ਸੀਐਮ ਓਪੀ ਸੋਨੀ ਨੂੰ। ਲੋਕ ਪੁਰਾਣੇ ਬਜ਼ੁਰਗ ਜਿਹੜੇ ਨੇ ਅੱਜ ਵੀ ਉਹਨਾਂ ਨੂੰ ਮੇਅਰ ਸੋਨੀ ਸਾਹਿਬ ਦੇ ਨਾਮ ਤੋਂ ਜਾਣਦੇ ਨੇ।
ਅਗਰ ਲੋਕਾਂ ਦੇ ਕੰਮ ਕੀਤੇ ਜਾਣ ਸਹੀ ਢੰਗ ਦੇ ਨਾਲ ਤਾਂ ਲੋਕ ਜਿਹੜਾ ਹਮੇਸ਼ਾ ਲਈ ਯਾਦ ਰੱਖਦੇ ਨੇ। ਉੱਥੇ ਹੀ Rajiv Chhabra ਜੀ ਆਪਣੀ ਪਾਕਟ ਦੇ ਵਿੱਚੋਂ ਆਪਣੇ ਕੋਲੋਂ ਜਿਹੜੇ ਨੇ ਉਹ ਕੰਮ ਕਰਵਾ ਰਹੇ ਨੇ। ਨਗਰ ਨਿਗਮ ਕਿਤੇ ਨਾ ਕਿਤੇ ਪੱਖਪਾਤ ਕਰਦਾ ਇੱਥੇ ਵੀ ਨਜ਼ਰ ਆ ਰਿਹਾ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।